ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਦੋ ਦੋ ਤਿੰਨ ਦਿਨ ਹੋ ਗਏ ਸੀਗੇ ਮੋਟਰਾਂ ਤੇ ਗੇੜਾ ਨਹੀਂ ਮਾਰ ਹੋਇਆ ਸੀ, ਅੱਜ ਆਏ ਆ। ਤੇ ਤੇ ਅਬ ਗੱਲ ਕਰਦੇ ਆ ਜਿਹੜੇ ਆਪਾਂ ਕਿਸੇ ਵੀ ਦੁਕਾਨ ਤੇ ਜਾਂ ਫਰਟੀਲਾਈਜ਼ਰ ਵਾਲੀ ਤੇ ਆਪਾਂ ਜਾਈਦਾ, ਉਹ ਆਪਾਂ ਨੂੰ ਬਸ ਇਹੀ ਕਹਿੰਦਾ ਸਾਡੇ ਕਹਿਣ ਤੇ ਆਹ ਪ੍ਰੋਡਕਟ ਪਾ ਲਓ ਜਾਂ ਆਹ ਪਾ ਲਓ। ਚਲੋ ਕਈ ਵਾਰੀ ਜ਼ਰੂਰਤ ਵੀ ਹੁੰਦੀ ਆ, ਬਟ ਹਮੇਸ਼ਾ ਆਪਣੇ ਖੇਤ ਵੱਲ ਦੇਖੋ, ਤੁਹਾਡਾ ਖੇਤ ਤੁਹਾਡੀ ਫਸਲ ਕੀ ਕਹਿ ਰਹੀ ਆ। ਤੇ ਕੋਸ਼ਿਸ਼ ਹਮੇਸ਼ਾ ਇਹ ਕਰੋ ਕਿ ਚੱਪਲਾਂ ਲਾਹ ਕੇ ਜਾਂ ਜੁੱਤੀ ਲਾਹ ਕੇ ਖੇਤ ਖੇਤ ਵਿੱਚ ਵੜ ਕੇ ਦੇਖੋ ਕਿ ਫਸਲ ਨੂੰ, ਬੂਟੇ ਨੂੰ ਕਿਸ ਚੀਜ਼ ਦੀ ਲੋੜ ਆ। ਦੇਖੋ ਦੇਖੀ ਆਪਾਂ ਕਿਸੇ ਵੱਲ ਕਿ ਫਲਾਨੇ ਨੇ ਆਹ ਪਾਤਾ, ਫਲਾਨੇ ਨੇ ਉਹ ਪਾਤਾ, ਉਹ ਆਪਾਂ ਖਰਚੇ ਨੂੰ ਹੀ ਵਧਾਉਂਦੇ ਆ ਆਪਣੇ ਨੂੰ। ਹਮੇਸ਼ਾ ਖੇਤ ਦੇ ਵਿੱਚ ਵੜ ਕੇ ਦੇਖੋ, ਕਈ ਵਾਰੀ ਨੋ ਡਾਊਟ ਪਾਉਣਾ ਵੀ ਪੈਂਦਾ ਪ੍ਰੋਡਕਟ, ਪਰ ਜਦੋਂ ਲੋੜ ਹੀ ਨਹੀਂ ਫਸਲ ਨੂੰ ਤੇ ਫਿਰ ਖਰਚਾ ਆਪਾਂ ਕਾਹਤੇ ਵਧਾਉਣਾ। ਤੇ ਆਪਣੀ ਤਾਂ ਇਹੀ ਪਾਲਿਸੀ ਆ ਕਿ ਜਿਹੜੀ ਫਸਲ ਆ, ਫਸਲ ਦਾ ਝਾੜ ਆਪਾਂ ਜਿੰਨਾ ਉਹਦੀ ਸੇਵਾ ਕਰ ਸਕਦੇ ਆ ਉਹ ਅਲੱਗ ਗੱਲ ਆ, ਬਟ ਐਂਡ 'ਤੇ ਆ ਕੇ ਫਸਲ ਦਾ ਝਾੜ ਮੌਸਮ ਨੇ ਤੈਅ ਕਰਨਾ ਕਿ ਮੌਸਮ ਕਿੱਦਾਂ ਦਾ ਆ। ਐਤਕੀ ਮੌਸਮ ਵਧੀਆ ਸੀ, ਕਣਕਾਂ ਦੇ ਝਾੜ ਦੇਖੋ ਕਿੰਨੇ ਵਧੀਆ ਸੀ। ਮਾੜੇ ਤੋਂ ਮਾੜੇ ਖੇਤਾਂ ਵਿੱਚ ਵੀ ਕਣਕਾਂ ਦਾ ਝਾੜ ਟੌਪ ਦਾ ਨਿਕਲਿਆ। ਸੋ ਤੇ ਦੂਜਾ ਆਪਣੀ ਜਿਹੜੀ ਖੇਤ ਦੀ ਮਿੱਟੀ ਆ ਉਹਨੇ ਤੈਅ ਕਰਨਾ ਕਿ ਸਾਡੇ ਖੇਤ ਦੀ ਮਿੱਟੀ ਕਿੱਦਾਂ ਦੀ ਆ। ਆਪਾਂ ਉਹਦੇ ਵਿੱਚ ਹੁਣ ਜਿੱਦਾਂ ਪਲਾਓ ਫੇਰਦੇ ਆ, ਵਿੱਚੇ ਟਾਂਡੇ ਵਾਹੁੰਦੇ ਆ, ਉਹ ਚੀਜ਼ਾਂ ਮੈਟਰ ਕਰਦੀਆਂ। ਇਕੱਲਾ ਖਾਦਾਂ ਜਾਂ ਪ੍ਰੋਡਕਟ ਪਾਉਣ ਨਾਲ ਫਸਲ ਦਾ ਝਾੜ ਨਹੀਂ ਵਧਣਾ। ਸੋ ਤੇ ਦੂਜੀ ਆਪਣੀ ਇਹ ਪਾਲਿਸੀ ਹੋਣੀ ਚਾਹੀਦੀ ਆ ਕਿ ਹਮੇਸ਼ਾ ਖੇਤੀ ਚੋਂ ਜੇ ਆਪਾਂ ਮੁਨਾਫਾ ਕੱਢਣਾ ਹੈ ਨਾ, ਤੇ ਆਪਾਂ ਫਸਲ ਦਾ ਝਾੜ ਤਾਂ ਚਲੋ ਮੌਸਮ 'ਤੇ ਵੀ ਡਿਪੈਂਡ ਕਰਦਾ, ਹੋਰ ਵੀ ਕਈ ਚੀਜ਼ਾਂ 'ਤੇ ਡਿਪੈਂਡ ਕਰਦਾ, ਖਰਚੇ ਘਟਾ ਕੇ ਆਪਾਂ ਆਪਣੇ ਪ੍ਰੋਫਿਟ ਨੂੰ ਵਧਾਈਏ, ਜਿੰਨੇ ਵੀ ਖਰਚੇ ਘਟਦੇ ਆ। ਤੇ ਕਈ ਵਾਰੀ ਨੋ ਡਾਊਟ ਫਸਲ ਮਾੜੀ ਹੁੰਦੀ ਆ, ਉਹਨੂੰ ਲੋਹੇ ਦੀ, ਸਲਫਰ ਦੀ, ਜ਼ਿੰਕ ਦੀ, ਪੋਟਾਸ਼ ਦੀ, ਮੈਗਨੀਸ਼ੀਅਮ ਦੀ, ਕਈ ਚੀਜ਼ਾਂ ਦੀ ਲੋੜ ਹੁੰਦੀ ਆ। ਬਟ ਜਦੋਂ ਲੋੜ ਹੀ ਨਹੀਂ ਫਿਰ ਆਪਾਂ ਖਰਚਾ ਕਾਹਤੇ ਵਧਾਉਣਾ ਆ। ਹਮੇਸ਼ਾ ਅਸੀਂ ਕੱਲ੍ਹ ਪਰਸੋਂ ਗੱਲ ਕਰਦੇ ਸੀ ਕਿ ਕਿਸੇ ਵੀ ਦੁਕਾਨਦਾਰ ਤੋਂ ਜਾਵਾਂਗੇ, ਉਹਨੇ ਇਹੀ ਕਹਿਣਾ ਯਾਰ ਬਸ ਦੋ ਸੌ ਰੁਪਏ ਦਾ ਖਰਚਾ ਤੁਹਾਡਾ ਵਧਣਾ ਖੇਤ ਪਿੱਛੇ, ਜਾਂ ਉਹਨੇ ਕਹੂਗਾ ਤਿੰਨ ਸੌ ਰੁਪਏ ਦਾ ਖਰਚਾ ਵਧਣਾ ਤੁਹਾਡੇ ਖੇਤ ਪਿੱਛੇ। ਤੇ ਜਿਹੜਾ ਜ਼ਿਮੀਂਦਾਰ ਹੁਣ ਸਮਝ ਲਓ ਚਾਲੀਆਂ ਪੰਤਾਲੀਆਂ ਖੇਤਾਂ ਦੀ, ਪੰਜਾਹਾਂ ਖੇਤਾਂ ਦੀ ਸਮਝ ਲਓ ਖੇਤੀ ਕਰਦਾ, ਤੇ ਜੇ ਉਹ ਤਿੰਨ ਸੌ ਰੁਪਈਆ ਖਰਚਾ ਪਿੱਛੇ ਲਾਓ ਤਾਂ ਦੇਖ ਲਓ ਪੰਦਰਾਂ ਹਜ਼ਾਰ ਦਾ ਫਰਕ ਪੈ ਜਾਂਦਾ। ਤੇ ਕਈ ਵਾਰੀ ਆਪਾਂ ਨੂੰ ਉਸ ਚੀਜ਼ ਦੀ ਲੋੜ ਵੀ ਨਹੀਂ ਹੁੰਦੀ। ਸੋ ਕੋਈ ਵੀ ਪ੍ਰੋਡਕਟ ਆ ਸੋਚ ਸਮਝ ਕੇ, ਕਿਉਂਕਿ ਐਤਕੀ ਫਿਲਹਾਲ ਹਾਲੇ ਤੱਕ ਕੁਦਰਤ ਬਹੁਤ ਮਿਹਰਬਾਨ ਆ, ਮੀਂਹ ਪੈ ਰਿਹਾ ਰੋਜ਼ ਹੀ ਅਤੇ ਝੋਨੇ ਨੂੰ ਕਿਸੇ ਤਰ੍ਹਾਂ ਦੀ ਹਾਲੇ ਤੱਕ ਬਿਮਾਰੀ ਨਹੀਂ ਗੀ। ਜਿਹੜੀ ਮਾੜੀ ਮੋਟੀ ਪੱਤਾ ਲਪੇਟ ਸੀਗੀ ਉਹ ਵੀ ਝੜ ਝੁੜ ਜਾਂਦੀ ਆ ਮੀਂਹ ਨਾਲ। ਅਤੇ ਖਰਚਾ ਜਿੰਨਾ ਘਟਦਾ ਘਟਾਓ, ਜਿੱਥੇ ਲੋੜ ਆ ਉੱਥੇ ਜ਼ਰੂਰ ਪਾਓ ਪ੍ਰੋਡਕਟ, ਬਟ ਕੋਸ਼ਿਸ਼ ਇਹ ਕਰੋ ਖੇਤ ਦੇ ਵਿੱਚ ਵੜ ਕੇ ਬੂਟੇ ਵੱਲ ਦੇਖਿਆ ਜਾਵੇ ਕਿ ਫਸਲ ਕੀ ਮੰਗਦੀ ਹੈ। ਇਹ ਨਹੀਂ ਕਿ ਬਸ ਬੰਨੇ 'ਤੇ ਖੜ੍ਹ ਕੇ ਅਤੇ ਲੋਕਾਂ ਵੱਲ ਦੇਖ ਕੇ ਯਾਰ ਫਲਾਨੇ ਨੇ ਆਹ ਪਾਤਾ, ਫਲਾਨੇ ਨੇ ਉਹ ਪਾਤਾ, ਨਹੀਂ, ਸੋਚ ਸਮਝ ਕੇ ਜੋ ਵੀ ਆ। ਹੁਣ ਆਹ ਖੇਤ ਦੀ ਕੰਡੀਸ਼ਨ ਦੇਖ ਕੇ, ਮਿੱਟੀ ਵੱਲ ਦੇਖ ਕੇ ਉੱਦਾਂ ਹੀ ਲੱਗਦਾ ਕਿ ਇਹਨੂੰ ਲੋੜ ਹੀ ਨਹੀਂ ਕਿਸੇ ਚੀਜ਼ ਦੀ ਝੋਨੇ ਨੂੰ। ਯੂਰੀਆ ਪਾਵਾਂਗੇ ਇਹਨੂੰ ਬਸ। ਆਹ ਟਾਂਡੇ ਐ ਨਾ ਤੇਲ ਜਿਹਾ ਛੱਡ ਰਿਹਾ ਹੈ ਨਾ, ਆਪਣੀ ਭੜਾਸ ਜਿਹੀ ਨਿਕਲੀ ਹੈ, ਇਸ ਉਹਦੀ ਖਾਦ ਹੀ ਆ। ਜ਼ਿੰਕ, ਪੋਟਾਸ਼ੀਅਮ, ਆਇਰਨ, ਮੈਗਨੀਸ਼ੀਅਮ ਸਾਰਾ ਕੁਛ ਹੀ ਹੈ ਇਹਨਾਂ ਦੇ ਵਿੱਚ। ਅਤੇ ਜਿੱਦਾਂ ਜਿੱਦਾਂ ਟਾਈਮ ਸਪੈਨ ਵਧੀ ਜਾਣਾ, ਉੱਦਾਂ ਉੱਦਾਂ ਹੀ ਇਹਨਾਂ ਨੇ ਅਸਰ ਕਰੀ ਜਾਣਾ, ਇਹ ਖਾਦ ਹੀ ਆ ਬਸ। ਅਤੇ ਜੇ ਆਪਾਂ ਮੰਨਿਆ ਜਾਵੇ ਕਿ ਚਲੋ ਖੇਤ 'ਚੋਂ ਪੰਜਾਹ ਕੁਆਂਟਲ ਝਾੜ ਨਿਕਲਦਾ ਛੱਲੀਆਂ ਦਾ, ਮੱਕੀ ਦਾ, ਅਤੇ ਕਮ ਸੇ ਕਮ ਡੇਢ ਸੌ ਕੁਆਂਟਲ, ਡੇਢ ਸੌ ਵੀ ਛੱਡੋ, ਸਵਾ ਸੌ ਕੁਆਂਟਲ ਟਾਂਡੇ ਆ ਜਿਹੜੇ ਖੇਤ ਦੇ ਆ। ਅਤੇ ਜੇ ਆਪਾਂ ਉਹਨਾਂ ਨੂੰ ਵਿੱਚੇ ਕੱਦੂ ਕਰਦੇ ਹਾਂ, ਤਾਂ ਇਹ ਮੰਨੋ ਕਿ ਆਪਾਂ ਡੇਢ ਸੌ ਜਾਂ ਸਵਾ ਸਵਾ ਸੌ ਕੁਆਂਟਲ ਆਪਾਂ ਢੇਰ ਪਾ ਤਾ ਖੇਤ ਵਿੱਚ। ਅਤੇ ਉੱਦਾਂ ਆਪਾਂ ਕਿੰਨਾ ਕੁ ਢੇਰ ਅੱਜ ਕੱਲ੍ਹ ਦੇ ਟਾਈਮ 'ਚ ਕਿੰਨ ਕੌਣ ਕਿੰਨਾ ਕੁ ਢੇਰ ਪਾ ਲੈਂਦਾ ਬਿਨਾਂ ਬੈੱਡ ਤੋਂ? ਜੇ ਆਪਾਂ ਰੂੜੀ ਵਾਲੀ ਟਰਾਲੀ ਖੇਤ 'ਚ ਪਾਉਂਦੇ ਹਾਂ, ਉਹਦਾ ਵੱਧ ਤੋਂ ਵੱਧ ਪੰਜਾਹ ਸੱਠ ਕੁਆਂਟਲ ਝਾੜ ਹੋਊਗਾ, ਭਾਰ ਹੋਊਗਾ ਸੋਰੀ। ਅਤੇ ਇੱਦਾਂ ਹੁਣ ਟਾਂਡੇ ਜਿਹੜੇ ਆ ਸਵਾ ਸੌ ਡੇਢ ਸੌ ਕੁਆਂਟਲ ਆਪਾਂ ਜਦੋਂ ਵਿੱਚ ਵਾਹੁੰਦੇ ਹਾਂ ਤਾਂ ਉਹ ਉਹਦੇ ਨਾਲ ਦੀ ਰੀਸ ਹੀ ਨਹੀਂ ਕੋਈ। ਸੋ ਕੋਸ਼ਿਸ਼ ਕਰੋ ਕਿ ਵਿੱਚੇ ਹੀ ਸਾਰਾ ਕੁਛ ਖੇਤ ਦਾ ਜੋ ਵੀ ਰੈਜ਼ੀਡਿਊ ਆ ਜਾਂ ਕੁਛ ਵੀ ਆ, ਪ੍ਰੋਡਕਟ ਆ ਕੁਛ ਵੀ ਫਸਲ ਦਾ, ਉਹਨੂੰ ਵਿੱਚ ਹੀ ਖੇਤ ਦੇ ਰਲਾਓ, ਕਿਉਂਕਿ ਇਸ ਜ਼ਮੀਨ ਤੋਂ ਹੀ ਆਪਾਂ ਸਾਰਾ ਕੁਛ ਬਣਾਇਆ ਇਹ ਜ਼ਮੀਨ ਨੇ ਹੀ ਸਾਨੂੰ ਸਾਰਾ ਕੁਛ ਦਿੱਤਾ ਅਤੇ ਇਹਦੀ ਸਿਹਤ ਦਾ, ਇਹਦੀ ਹੈਲਥ ਦਾ ਖਿਆਲ ਰੱਖਣਾ ਸਾਡਾ ਵੀ ਫਰਜ਼ ਬਣਦਾ। ਅਤੇ ਕੋਸ਼ਿਸ਼ ਕਰੋ ਮਿੱਟੀ ਵੱਲ ਧਿਆਨ ਦਿੱਤਾ ਜਾਵੇ ਕਿ ਮਿੱਟੀ ਨੂੰ ਆਪਾਂ ਕਿੱਦਾਂ ਹੈਲਦੀ ਬਣਾਉਣਾ ਆ। ਜੋ ਵੀ ਫਾਲਤੂ ਫਸਲ ਦਾ ਕੁਛ ਵੀ ਆ, ਉਹਨੂੰ ਖੇਤ ਦੇ ਵਿੱਚ ਹੀ ਰਲਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਚਾਹੇ ਉਹ ਝੋਨੇ ਦਾ ਆ, ਚਾਹੇ ਮੱਕੀ ਦਾ ਆ, ਚਾਹੇ ਕਣਕ ਦਾ ਆ, ਵਿੱਚ ਹੀ ਕੁਤਰਾ ਕਰਕੇ ਵਾਹ ਬੂਹ ਕੇ, ਕਿਉਂਕਿ ਅੱਜ ਕੱਲ੍ਹ ਤਾਂ ਟਰੈਕਟਰਾਂ ਦੀ ਕਮੀ ਹੀ ਨਹੀਂ ਪੰਜਾਬ 'ਚ।
ਪੰਜਾਂ ਕਿੱਲਿਆਂ ਵਾਲਾ ਵੀ ਫੋਰ ਬਾਏ ਫੋਰ ਲਈ ਫਿਰਦਾ। ਸੋ ਹੁਣ ਬਹਾਨਾ ਨਹੀਂ ਆਪਾਂ ਲਾ ਸਕਦੇ ਕਿ ਸਾਡੇ ਕੋਲ ਜ਼ਿਮੀਂਦਾਰ ਕੋਲ ਸੰਦ ਵੜੇਵਾਂ ਨਹੀਂ। ਅੱਜ ਕੱਲ੍ਹ ਦੇ ਸਮੇਂ 'ਚ ਇਹ ਬਹਾਨਾ ਜੇ ਹੁਣ ਆਪਾਂ ਲਾਈਏ ਤਾਂ ਫਿਰ ਸਾਡੀ ਆਪਣੀ ਹੀ ਆਪਾਂ ਕਹਿ ਲਓ ਕਿ ਲਾਪਰਵਾਹੀ ਕਹਿ ਲਓ ਜਾਂ ਢੀਠਪਨ ਕਹਿ ਲਓ। ਤਕਰੀਬਨ ਜਿੰਨਾ ਵੀ ਝੋਨਾ ਲੱਗਾ ਆ, ਸਾਰੇ ਝੋਨੇ ਨੂੰ ਹੁਣ ਤੱਕ ਇਹਨਾਂ ਨੂੰ ਕਿੱਲੇ ਦੇ ਹਿਸਾਬ ਨਾਲ ਮੈਨੂੰ ਲੱਗਦਾ ਡੇਢ ਕੁ ਬੋਰਾ ਯੂਰੀਆ ਦਾ ਪੈ ਗਿਆ ਤੇ ਜਿੰਕ ਹੀ ਪਾਈ ਆ ਨਾਲ, ਜਿੰਕ ਤੋਂ ਇਲਾਵਾ ਕੁਛ ਨਹੀਂ। ਤੇ ਬਸ ਲਾਸਟ ਇੱਕ ਇੱਕ ਵਾਰੀ ਹੋਰ ਖਾਦ ਪਾਵਾਂਗੇ, ਪੌਣਾ ਕੁ ਬੋਰਾ ਖੇਤ ਦੇ ਹਿਸਾਬ ਨਾਲ, ਤੇ ਕੰਮ ਓਕੇ ਆ।